ਮਹਿਮਾ ਸਾਧੂ ਸੰਗ ਕੀ, ਸੁਣੋ ਮੇਰੇ ਮੀਤਾ। ਮਹਿਮਾ ਸਾਧੂ ਸੰਗ ਕੀ, ਸੁਣੋ ਮੇਰੇ ਮੀਤਾ। ਮੈਲ ਖੋਈ ਕੋਟ ਅਘ ਹਰੇ, ਨਿਰਮਲ ਭਏ ਚੀਤਾ। ਮੈਲ ਖੋਈ ਕੋਟ ਅਘ ਹਰੇ, ਨਿਰਮਲ ਭਏ ਚੀਤਾ। ਮਹਿਮਾ ਸਾਧੂ ਸੰਗ ਕੀ, ਸੁਣੋ ਮੇਰੇ ਮੀਤਾ। ਮਹਿਮਾ ਸਾਧੂ ਸੰਗ ਕੀ। waheguru. ਚੰਚਲ ਚੀਤ ਨਾ ਰਹੀ ਠਾਏ, ਚੋਰੀ ਮਿਰਗ ਅੰਗੂਰੀ ਖਾਏ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਇਹ ਓੰਕਾਰ ਬਾਣੀ, ਜਿਸ ਦੇ ਵਿੱਚ ਪਾਂਡੇ ਨੂੰ ਉਪਦੇਸ਼ ਕਰਦੇ ਹੋਏ ਰਹਾਉ ਦੀ ਤੁਕ ਜੋ ਹੈ ਇਸ ਗੁਰਬਾਣੀ, ਇਸ ਓੰਕਾਰ ਦੀ ਬਾਣੀ ਵਿੱਚ ਰਹਾਉ ਜੋ ਹੁੰਦਾ ਹੈ, ਉਹ ਸਾਰੀ ਬਾਣੀ ਦਾ ਸਾਰ ਅੰਸ਼ ਹੁੰਦਾ ਹੈ। ਜਿਸ ਤਰ੍ਹਾਂ ਆਪਾਂ ਸੁਖਮਨੀ ਸਾਹਿਬ ਜੀ ਦੇ ਪਾਠ ਕਰਦੇ ਹਾਂ, ਸੁਖਮਨੀ ਸਾਹਿਬ ਜੀ ਦੇ ਵਿੱਚ ਇੱਕ ਰਹਾਉ ਹੈ। ਰਹਾਉ ਦਾ ਮਤਲਬ ਕਿ ਇਸ ਤੇ ਰੁਕ ਕੇ ਚੰਗੀ ਤਰ੍ਹਾਂ ਵਿਚਾਰ ਕਰੋ, ਇਹ ਬਾਣੀ ਦਾ ਸਾਰ ਅੰਸ਼ ਹੈ। ਤੋ ਸੁਖਮਨੀ ਸਾਹਿਬ ਜੀ ਦੇ ਵਿੱਚ ਰਹਾਉ ਦੀ ਪੰਕਤੀ ਆਪਾਂ ਹਰ ਰੋਜ਼ ਪੜ੍ਹਦੇ ਹਾਂ, ਜੋ ਕਿ ਪਹਿਲੀ ਅਸ਼ਟਪਦੀ ਦੇ ਵਿੱਚ ਆਉਂਦੀ ਹੈ। ਸੁਖਮਣੀ ਸੁਖ ਅੰਮ੍ਰਿਤ ਪ੍ਰਭ ਨਾਮ, ਸੁਖਮਣੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਣਾ ਕੈ ਮਨ ਬਿਸ਼ਰਾਮ।
ਸੁਖਮਣੀ ਸੁਖ ਅੰਮ੍ਰਿਤ ਪ੍ਰਭ ਨਾਮ, ਪ੍ਰਭੂ ਦਾ ਅੰਮ੍ਰਿਤਮਈ ਸੁਖਦਾਈ ਨਾਮ ਜੋ ਹੈ, ਇਹ ਸੁੱਖਾਂ ਦੀ ਮਣੀ ਹੈ। ਸਾਰੇ ਸੁੱਖ ਇਸ ਨਾਮ ਤੋਂ ਹੀ ਉਪਜਦੇ ਹਨ। ਨਾਮ ਦੇ ਨਾਲ ਜੁੜਿਆਂ, ਜੋ ਕਿ ਨਾਮ ਅੰਮ੍ਰਿਤਮਈ ਹੈ, ਜੋ ਕਿ ਸੁਖਦਾਈ ਹੈ, ਇਸ ਦੇ ਨਾਲ ਜੁੜਿਆਂ ਸਾਰੇ ਹੀ ਸੁੱਖ ਪ੍ਰਾਪਤ ਹੋ ਜਾਂਦੇ ਹਨ। ਭਗਤ ਜਨਾ ਕੈ ਮਨ ਬਿਸ਼ਰਾਮ, ਅਤੇ ਇਹ ਨਾਮ ਭਗਤ ਜਨਾਂ, ਗੁਰਮੁਖ ਜਨਾਂ ਦੇ ਹਿਰਦੇ ਦੇ ਵਿੱਚ ਟਿਕਦਾ ਹੈ। ਤੋ ਇਹ ਹੈ ਸਾਰੰਸ਼ ਸੁਖਮਨੀ ਸਾਹਿਬ ਜੀ ਦਾ। ਇਸੇ ਤਰ੍ਹਾਂ ਇਸ ਓੰਕਾਰ ਦੀ ਬਾਣੀ, ਜਿਸ ਦੇ ਵਿੱਚ ਕਿ ਗੁਰੂ ਨਾਨਕ ਸਾਹਿਬ ਜੀ ਇੱਕ ਪਾਂਡੇ ਨੂੰ ਓੰਕਾਰ ਮੰਦਰ ਦੇ ਵਿੱਚ ਜਾ ਕੇ ਉਪਦੇਸ਼ ਕਰਦੇ ਹਨ, ਉਸ ਦੇ ਵਿੱਚ ਉਸ ਨੂੰ ਉਪਦੇਸ਼ ਕਰਦੇ ਹਨ, ਸੁਣ ਪਾਂਡੇ ਕਿਆ ਲਿਖੋ ਜੰਜਾਲਾ, ਸੁਣ ਪਾਂਡੇ ਕਿਆ ਲਿਖੋ ਜੰਜਾਲਾ, ਲਿਖ RAM ਨਾਮ ਗੁਰਮੁਖ ਗੋਪਾਲਾ। ਹੇ ਪਾਂਡੇ, ਕਿਹੋ ਜਿਹੇ ਤੂੰ ਜੰਜਾਲਾਂ ਦੇ ਵਿੱਚ ਫਸਿਆ ਹੋਇਆ ਹੈ। ਆਪ ਵੀ ਜੰਜਾਲ ਦੇ ਵਿੱਚ ਫਸਿਆ ਤੇ ਆਪਣੇ ਚਾਟੜੇ ਜਿਨ੍ਹਾਂ ਨੂੰ ਤੂੰ ਪੜ੍ਹਾਉਂਦਾ ਹੈ, ਉਹਨਾਂ ਨੂੰ ਵੀ ਜਾਲ 'ਚ ਫਸਾਇਆ ਹੋਇਆ ਹੈ। ਆਪਣੇ ਹਿਰਦੇ ਦੇ ਉੱਤੇ ਗੁਰੂ ਦੀ ਸ਼ਰਨ ਦੇ ਵਿੱਚ ਪੈ ਕੇ ਆਪਣੇ ਹਿਰਦੇ ਤੇ ਉਸ ਗੋਪਾਲ ਦਾ ਨਾਮ ਲਿਖ। ਉਹ ਗੋਪਾਲ ਦਾ ਨਾਮ ਆਪ ਵੀ ਲਿਖ ਤੇ ਆਪਣੇ ਜੋ ਜਿਨ੍ਹਾਂ ਨੂੰ ਤੂੰ ਵਿਦਿਆਰਥੀਆਂ ਨੂੰ ਪੜ੍ਹਾਉਂਦਾ ਹੈ, ਉਹਨਾਂ ਨੂੰ ਵੀ ਸਮਝਾ। ਕਿਉਂਕਿ ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਹੇ ਪਾਂਡੇ, ਜਿਤਨਾ ਚਿਰ ਤੂੰ ਆਪਣੇ ਹਿਰਦੇ ਦੇ ਵਿੱਚ ਆਪਣੇ ਮਨ ਦੇ ਉੱਤੇ ਗੋਪਾਲ ਦਾ ਨਾਮ ਨਹੀਂ ਲਿਖੇਗਾ, ਉਤਨੀ ਦੇਰ ਚੰਚਲ ਚੀਤ ਨਾ ਰਹੀ ਥਾਏ। ਤੇਰਾ ਜੋ ਇਹ ਮਨ ਚੰਚਲ ਹੈ, ਚੰਚਲ ਜੋ ਕਦੇ ਵੀ ਟਿਕਿਆ ਨਹੀਂ ਰਹਿੰਦਾ, ਹਰ ਟਾਈਮ ਇਸਨੇ ਦੌੜਨਾ ਹੀ ਹੈ। ਜਾਗਦੇ ਤਾਂ ਇਹ ਮਨ ਦੌੜਦਾ ਹੀ ਹੈ, ਸੁੱਤੇ ਪਿਆਂ ਵੀ ਇਹ ਮਨ ਦੌੜਦਾ ਰਹਿੰਦਾ ਹੈ, ਸੁਪਨਿਆਂ ਦੇ ਵਿੱਚ ਆ ਕੇ ਮਨ ਕਈ ਪਾਸੇ ਦੌੜਦਾ ਫਿਰਦਾ ਹੈ। ਸੋ ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਚੰਚਲ ਚੀਤ ਕਿਉਂਕਿ ਤੂੰ ਗੁਰੂ ਦੀ ਸ਼ਰਨ ਦੇ ਵਿੱਚ ਨਹੀਂ ਆਇਆ, ਆਪਣੇ ਹਿਰਦੇ ਤੇ ਉਸ ਪਰਮਾਤਮਾ ਦਾ ਨਾਮ ਨਹੀਂ ਲਿਖਿਆ, ਇਸ ਕਰਕੇ ਤੇਰਾ ਇਹ ਜੋ ਚੰਚਲ ਚੀਤ ਹੈ, ਇਹ ਚੰਚਲ ਮਨ ਜੋ ਹੈ, ਨਾ ਰਹੀ ਥਾਏ, ਇਹ ਇੱਕ ਥਾਂ ਤੇ ਟਿਕਿਆ ਨਹੀਂ ਰਹਿੰਦਾ। ਇਹ ਟਿਕਣਾ ਕਦੋਂ ਹੈ? ਜਦੋਂ ਗੁਰੂ ਦੀ ਸ਼ਰਨ ਦੇ ਵਿੱਚ ਆਏ, ਜਦੋਂ ਸਤਿਗੁਰੂ ਮਿਲ ਗਿਆ। ਆਪਾਂ ਆਨੰਦ ਸਾਹਿਬ ਜੀ ਦੀ ਬਾਣੀ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦੀ ਉਚਾਰੀ ਹੋਈ, ਉਸ ਦੇ ਸ਼ੁਰੂ ਦੇ ਵਿੱਚ ਹੀ ਇਹ ਪੜ੍ਹਦੇ ਹਾਂ, ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ, ਸਹਿਜ ਸੇਤੀ ਮਨ ਵਜੀਆਂ ਵਾਧਾਈਆਂ। ਹੇ ਮੇਰੀ ਮਾਏ, ਮੈਨੂੰ ਆਨੰਦ ਆ ਗਿਆ ਹੈ ਕਿਉਂਕਿ ਮੈਨੂੰ ਸਤਿਗੁਰੂ ਮਿਲ ਗਿਆ। ਸਤਿਗੁਰੂ ਦੇ ਮਿਲਣ ਦੇ ਨਾਲ ਕੀ ਹੋਇਆ? ਮੈਨੂੰ ਸਹਿਜ ਵੀ ਮਿਲ ਗਿਆ। ਸਹਿਜ ਕੀ ਹੈ? ਮਨ ਦਾ ਟਿਕਣਾ, ਮਨ ਦਾ ਜੋ ਦੌੜ ਭੱਜ ਹੈ ਮਨ ਦੀ, ਇਹ ਰੁਕ ਜਾਣੀ, ਮਨ ਅੰਦਰ ਹੀ ਟਿਕ ਜਾਣਾ, ਇੱਕ ਜਗ੍ਹਾ ਤੇ ਉਸ waheguru ਦੇ ਨਾਲ ਜੁੜ ਜਾਣਾ। ਤੋ ਪਾਂਡੇ ਨੂੰ ਉਪਦੇਸ਼ ਕਰਦੇ ਹੋਏ ਸਤਿਗੁਰੂ ਜੀ ਕਹਿ ਰਹੇ ਹਨ, ਚੰਚਲ ਚੀਤ ਨਾ ਰਹੀ ਠਾਏ। ਇਹ ਚੰਚਲ ਚੀਤ ਇੱਕ ਥਾਂ ਤੇ ਟਿਕਦਾ ਨਹੀਂ ਹੈ। ਚੋਰੀ ਮਿਰਗ ਅੰਗੂਰੀ ਖਾਏ। ਇਹ ਇਸ ਤਰ੍ਹਾਂ ਦੌੜਦਾ ਫਿਰਦਾ ਹੈ ਜਿਸ ਤਰ੍ਹਾਂ ਇੱਕ ਮਿਰਗ ਦੀ ਨਿਆਈ, ਮਿਰਗ ਹਿਰਨ, ਅੰਗੂਰੀ ਜੋ ਹੈ, ਅੰਗੂਰੀ ਜੋ ਨਵੇਂ ਨਵੇਂ ਕਰੂੰਬਲੀਆਂ ਬੂਟਿਆਂ ਤੇ ਫੁੱਟਦੀਆਂ ਹਨ, ਇਹ ਹਿਰਨ ਜੋ ਹੈ ਉਹਨਾਂ ਨੂੰ ਖਾਣ ਲਈ ਦੌੜਦਾ ਹੈ ਅਤੇ ਚੋਰੀ ਖਾਂਦਾ ਹੈ ਉਹਨਾਂ ਨੂੰ। ਇਸੇ ਤਰ੍ਹਾਂ ਹੀ ਇਹ ਮਨ ਦੀ ਅਵਸਥਾ ਹੈ। ਇਹ ਮਨ ਵੀ ਲੁਕ ਲੁਕ ਕੇ ਨਵੇਂ ਨਵੇਂ ਹਰ ਰੋਜ਼ ਭੋਗ ਭੋਗਦਾ ਹੈ, ਕਿਉਂਕਿ ਮਨ ਗੁਰੂ ਦੇ ਨਾਲ ਨਹੀਂ ਲੱਗਿਆ ਹੋਇਆ। ਜਦੋਂ ਤੱਕ ਗੁਰੂ ਦੇ ਨਾਲ ਨਹੀਂ ਜੁੜੇਗਾ, ਜਦੋਂ ਤੱਕ ਇਸ ਨੂੰ ਸਤਿਗੁਰੂ ਦੀ ਪ੍ਰਾਪਤੀ ਨਹੀਂ ਹੋਏਗੀ, ਇਹ ਸਹਿਜ ਅਵਸਥਾ ਵਿੱਚ ਨਹੀਂ ਆ ਸਕਦਾ। ਇਹ ਇੱਕ ਜਗ੍ਹਾ ਤੇ ਟਿਕਿਆ ਨਹੀਂ ਰਹੇਗਾ, ਇਹ ਸਦਾ ਹੀ ਦੌੜਦਾ ਰਹੇਗਾ। ਇਸੇ ਕਰਕੇ ਸਤਿਗੁਰੂ ਉਪਦੇਸ਼ ਕਰਦੇ ਹਨ, ਰੇ ਮਨ ਥਿਰ ਰਹੋ ਮਤ ਕਤ ਜਾਹੀ ਜੀਉ। ਹੇ ਮੇਰੇ ਮਨ, ਸਦਾ ਟਿਕ ਕੇ ਰਹੋ, ਸਦਾ ਆਪਣੇ ਅੰਦਰ ਟਿਕਿਆ ਰਹੋ। ਮਤ ਕਤ ਜਾਹੀ, ਕਿਉਂ ਆਲੇ ਦੁਆਲੇ ਦੌੜਦਾ ਫਿਰਦਾ ਹੈ? ਪਰ ਇਹ ਮਨ ਟਿਕੇਗਾ ਉਦੋਂ ਜਦੋਂ ਗੁਰੂ ਦੇ ਨਾਲ ਮਿਲਾਪ ਹੋ ਜਾਏਗਾ, ਜਦੋਂ ਗੁਰੂ ਦੀ ਬਾਣੀ ਦੇ ਨਾਲ ਅਸੀਂ ਜੁੜਾਂਗੇ, ਫਿਰ ਇਹ ਮਨ ਟਿਕ ਜਾਏਗਾ।
ਚਰਨ ਕਮਲ ਉਰ ਧਾਰੈ ਚੀਤ, ਚਿਰ ਜੀਵਨ ਚੇਤਨ ਨਿਤ ਨੀਤ। ਜਿਹੜਾ ਮਨੁੱਖ ਉਸ waheguru ਦੇ ਚਰਨ ਕਮਲਾਂ ਨੂੰ, ਕਮਲਾਂ ਵਰਗੇ ਸੋਹਣੇ ਚਰਨਾਂ ਨੂੰ ਆਪਣੇ ਹਿਰਦੇ ਦੇ ਵਿੱਚ ਟਿਕਾਉਂਦਾ ਹੈ, ਉਸ waheguru ਦੇ ਚਰਨ, ਗੁਰੂ ਦੇ ਬਖਸ਼ੇ ਹੋਏ ਸ਼ਬਦ, ਜਿਹੜਾ ਵੀ ਆਪਣੇ ਹਿਰਦੇ ਦੇ ਵਿੱਚ ਗੁਰੂ ਦੇ ਬਖਸ਼ੇ ਹੋਏ ਸ਼ਬਦਾਂ ਦੇ ਨਾਲ ਜੁੜਦਾ ਹੈ, ਗੁਰੂ ਦੇ ਬਖਸ਼ੇ ਹੋਏ ਸ਼ਬਦਾਂ ਦੇ ਨਾਲ ਉਸ waheguru ਦੇ ਗੁਣ ਗਾਉਂਦਾ ਹੈ, ਇਹ ਗੁਣ ਗਾਣੇ ਹੀ ਉਸ waheguru ਦੇ ਚਰਨ ਕਮਲਾਂ ਦੇ ਨਾਲ ਜੁੜਨਾ ਹੈ। ਚਰਨ ਕਮਲ ਉਰ ਧਾਰੈ ਚੀਤ, ਜਿਹੜਾ ਵੀ ਉਸ waheguru ਦੇ ਸੋਹਣੇ ਚਰਨ ਆਪਣੇ ਹਿਰਦੇ ਦੇ ਵਿੱਚ ਟਿਕਾਉਂਦਾ ਹੈ, ਚਿਰ ਜੀਵਨ ਚੇਤਨ ਨਿਤ ਨੀਤ, ਚਿਰ ਜੀਵਨ ਉਸ ਦਾ ਆਤਮਿਕਮਈ ਜੀਵਨ ਸਦਾ ਲਈ ਅਟਲ ਹੋ ਜਾਂਦਾ ਹੈ। ਉਹ ਸਦਾ ਲਈ ਉਸ ਆਤਮਿਕ ਜੀਵਨ ਦਾ ਆਨੰਦ ਮਾਣਦਾ ਹੈ। ਚੇਤਨ ਨਿਤ ਨੀਤ, ਚੇਤਨ ਅਤੇ ਉਹ ਵਿਕਾਰਾਂ ਤੋਂ ਸੁਚੇਤ ਹੋ ਜਾਂਦਾ ਹੈ, ਜਿਨ੍ਹਾਂ ਵਿਕਾਰਾਂ ਦੇ ਕਾਰਨ ਇਹ ਮਨ ਡੋਲਦਾ ਹੈ, ਜਿਨ੍ਹਾਂ ਵਿਕਾਰਾਂ ਦੇ ਕਾਰਨ ਇਹ ਮਨ ਚੰਚਲ ਬਣਿਆ ਹੋਇਆ ਸੀ, ਉਹ ਉਸ waheguru ਦੇ ਚਰਨ ਕਮਲਾਂ ਦੇ ਨਾਲ ਜੁੜ ਕੇ ਫਿਰ ਟਿਕ ਜਾਂਦਾ ਹੈ, ਚੇਤਨ ਹੋ ਜਾਂਦਾ ਹੈ, ਅਰਥਾਤ ਇਹ ਇਹਨਾਂ ਵਿਕਾਰਾਂ ਤੋਂ ਸਦਾ ਸੁਚੇਤ ਰਹਿੰਦਾ ਹੈ। ਚਿੰਤਤ ਹੀ ਦੀਸੈ ਸਭ ਕੋਏ, ਚੇਤੇ ਏਕ ਤਹੀਂ ਸੁਖ ਹੋਏ। ਕਿਉਂਕਿ ਇਹ ਮਨ ਸਥਿਰ ਨਹੀਂ ਹੈ, ਮਨ ਡੋਲਦਾ ਹੈ, ਸਤਿਗੁਰੂ ਦਾ ਮਿਲਾਪ ਨਹੀਂ ਹੋਇਆ, ਸਤਿਗੁਰੂ ਦੀ ਬਾਣੀ ਦੇ ਨਾਲ ਜੁੜਦਾ ਨਹੀਂ ਹੈ, ਇਸ ਕਰਕੇ ਚਿੰਤਤ ਹੀ ਦੀਸੈ ਸਭ ਕੋਏ, ਹਰ ਕੋਈ ਇਸ ਤਰ੍ਹਾਂ ਦਿਖਾਈ ਦਿੰਦਾ ਹੈ ਜਿੱਦਾਂ ਚਿੰਤਾਵਾਂ ਦੇ ਵਿੱਚ ਪਿਆ ਹੋਇਆ ਹੈ, ਚਿੰਤਾਵਾਂ ਦੇ ਵਿੱਚ ਡੁੱਬਿਆ ਹੋਇਆ ਹੈ। ਚੇਤੇ ਏਕ ਤਹੀਂ ਸੁਖ ਹੋਏ, ਪਰ ਜਿਹੜੇ ਉਸ ਇੱਕ waheguru ਨੂੰ ਚੇਤਦੇ ਹਨ, ਉਸ waheguru ਦਾ simran ਕਰਦੇ ਹਨ, ਉਸ waheguru ਦੇ ਨਾਲ ਗੁਰੂ ਦੀ ਬਖਸ਼ੀ ਹੋਈ ਬਾਣੀ ਦੇ ਨਾਲ ਜੁੜਦੇ ਹਨ, ਤਹੀਂ ਸੁਖ ਹੋਏ, ਫਿਰ ਉਹਨਾਂ ਨੂੰ ਹੀ ਸੁੱਖ ਦੀ ਪ੍ਰਾਪਤੀ ਹੁੰਦੀ। ਉਹ ਸਦਾ ਆਤਮਿਕ ਆਨੰਦ ਦੇ ਵਿੱਚ ਰਹਿੰਦੇ ਹਨ, ਉਹਨਾਂ ਨੂੰ ਫਿਰ ਦੁੱਖ ਨਹੀਂ ਆਉਂਦੇ, ਜਿਹੜੇ ਕਿ ਉਸ ਬਖਸ਼ੀ ਹੋਈ waheguru ਦੀ ਬਾਣੀ ਦੇ ਨਾਲ ਜੁੜਦੇ ਹਨ, ਇੱਕ ਨੂੰ ਚੇਤੇ ਰੱਖਦੇ ਹਨ। ਚੇਤੇ ਏਕ ਤਹੀਂ ਸੁਖ ਹੋਏ। ਚਿਤ ਵਸੈ ਰਾਚੈ ਹਰ ਨਾਏ, ਮੁਕਤ ਭਇਆ ਪਤ ਸਿਉ ਘਰ ਜਾਏ। ਚਿੱਤ ਵਸੈ, ਜਿਸ ਦੇ ਹਿਰਦੇ ਦੇ ਵਿੱਚ ਉਹ waheguru ਵਸ ਜਾਂਦਾ ਹੈ। ਰਾਚੈ ਹਰ ਨਾਏ, ਅਤੇ ਜਿਹੜਾ ਉਸ waheguru ਦੇ ਨਾਂ ਦੇ ਨਾਲ ਰਚ ਜਾਂਦਾ ਹੈ, ਇੱਕਮਿਕ ਹੋ ਜਾਂਦਾ ਹੈ, ਉਸ ਨਾਮ ਦੇ ਨਾਲ, waheguru ਦੇ ਨਾਲ ਜੁੜ ਜਾਂਦਾ ਹੈ, ਉਸ waheguru ਦੇ simran ਦੇ ਨਾਲ ਜੁੜਦਾ ਹੈ, ਗੁਰੂ ਦੀ ਬਖਸ਼ੀ ਹੋਈ ਬਾਣੀ ਰਾਹੀਂ ਉਸ waheguru ਦੇ ਨਾਲ ਜੁੜਦਾ ਹੈ, ਗੁਰੂ ਦੀ ਬਖਸ਼ੀ ਹੋਈ ਬਾਣੀ ਰਾਹੀਂ ਗੁਣ ਗਾ ਗਾ ਕੇ ਉਸ waheguru ਦੇ ਨਾਲ ਜੁੜਦਾ ਹੈ, ਰਚਦਾ ਹੈ ਹਰ ਨਾਏ। ਮੁਕਤ ਭਇਆ ਪਤ ਸਿਉ ਘਰ ਜਾਏ। ਫਿਰ ਇਹੋ ਜਿਹਾ ਮਨੁੱਖ ਮੁਕਤ ਹੋ ਜਾਂਦਾ ਹੈ, ਅਰਥਾਤ ਵਿਕਾਰ ਉਸ ਨੂੰ ਫਿਰ ਜ਼ੋਰ ਨਹੀਂ ਉਸ ਤੇ ਪਾ ਸਕਦੇ। ਵਿਕਾਰਾਂ ਦੇ ਕਾਰਨ ਉਸ ਦਾ ਮਨ ਡੋਲਦਾ ਨਹੀਂ ਹੈ, ਵਿਕਾਰ ਉਸ ਦੇ ਉੱਤੇ ਹਾਵੀ ਨਹੀਂ ਹੋ ਸਕਦੇ, ਉਹ ਮੁਕਤ ਹੋ ਜਾਂਦਾ ਹੈ। ਮੁਕਤ ਹੋਣਾ ਹੀ ਇਹ ਹੈ ਕਿ ਇਹ ਜੋ ਦੁਨੀਆ ਦਾ ਮੋਹ, ਦੁਨੀਆ ਦੇ ਵਿਕਾਰ ਜੋ ਹਨ, ਇਹ ਬੰਦੇ ਨੂੰ ਪੋਹ ਨਾ ਸਕਣ, ਇਹੀ ਮੁਕਤ ਹੋਣਾ ਹੈ। ਮੁਕਤ ਭਇਆ ਪਤ ਸਿਉ ਘਰ ਜਾਏ। ਫਿਰ ਇਹੋ ਜਿਹਾ ਮਨੁੱਖ ਜਿਸ ਦਾ ਮਨ ਜੋ ਹੈ ਅਡੋਲ ਹੋ ਜਾਂਦਾ ਹੈ, ਉਸ waheguru ਦੇ ਜੋ ਚਰਨ ਕਮਲ ਆਪਣੇ ਹਿਰਦੇ ਦੇ ਵਿੱਚ ਧਾਰਦਾ ਹੈ, ਇਹੋ ਜਿਹਾ ਮਨੁੱਖ ਜੋ ਉਸ waheguru ਇੱਕ ਨੂੰ ਹੀ ਚੇਤਦਾ ਹੈ, ਉਸ ਦਾ ਹੀ simran ਕਰਦਾ ਹੈ, ਫਿਰ ਇਹੋ ਜਿਹਾ ਮਨੁੱਖ ਪਤ ਸਿਉ ਘਰ ਜਾਏ, ਉਸ waheguru ਦੇ ਘਰ ਇੱਜ਼ਤ ਨਾਲ ਜਾਂਦਾ ਹੈ, ਉਸ waheguru ਦੇ ਘਰ ਉਸ ਦਾ ਮਾਣ ਕੀਤਾ ਜਾਂਦਾ, ਉਸ ਦੀ ਵਡਿਆਈ ਕੀਤੀ ਜਾਂਦੀ ਹੈ, ਉਸ ਦੀ ਪੱਤ ਉਸ waheguru ਦੇ ਘਰ ਦੇ ਵਿੱਚ ਰਹਿ ਜਾਂਦੀ ਹੈ। ਫਿਰ ਉਸ ਦਰਗਾਹ ਦੇ ਵਿੱਚ ਉਸ ਨੂੰ ਰੇ ਰੇ ਦਰਗਾਹ ਕਹੈ ਨ ਕੋ, ਆਓ ਬੈਠ ਆਦਰ ਸ਼ੁਭ ਦੇਉ। ਫਿਰ ਉਸ ਦਰਗਾਹ ਦੇ ਵਿੱਚ ਉਸ ਨੂੰ ਕੋਈ ਰੇ ਰੇ ਨਹੀਂ ਕਹਿੰਦਾ, ਬੇਇੱਜ਼ਤੀ ਵਾਲੇ ਸ਼ਬਦ ਨਹੀਂ ਉਚਾਰਦਾ, ਬਸ ਪਰ ਕਹਿੰਦਾ ਕਿ ਆਓ ਬੈਠੋ, ਆਦਰ ਸ਼ੁਭ ਦਿਓ। ਉਹਨਾਂ ਨੂੰ ਸ਼ੁਭ ਆਦਰ ਮਿਲਦਾ ਹੈ, ਉਹਨਾਂ ਨੂੰ ਉਸ waheguru ਦੀ ਦਰਗਾਹ ਦੇ ਵਿੱਚ ਪੱਤ ਮਿਲਦੀ ਹੈ, ਜਿਹੜੇ ਕਿ ਉਸ waheguru ਦਾ ਨਾਮ ਜਪ ਕੇ ਇੱਥੋਂ ਸੰਸਾਰ ਤੋਂ ਜਾਂਦੇ ਹਨ। ਸਤਿਗੁਰੂ ਕਿਰਪਾ ਕਰਨ, ਸਤਿਗੁਰੂ ਆਪਣੀ ਬਾਣੀ ਦੇ ਨਾਲ ਜੋੜਨ, ਤਾਂ ਜੋ ਅਸੀਂ ਵੀ ਉਸ ਦਰਗਾਹ ਦੇ ਵਿੱਚ ਜਾ ਕੇ ਪਤ ਪ੍ਰਾਪਤ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।